ਨਾ ਕਰ ਸਕੈ ਸਰੀਰ, ਨਾ ਹਮ ਕੀਆ ਨਾ ਕਰੇ, ਨਾ ਕਰ ਸਕੈ ਸਰੀਰ, ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ। ਕਿਆ ਜਾਣੋ ਕਿਛ ਹਰ ਕੀਆ, ਕਿਆ ਜਾਣੋ ਕਿਛ ਹਰ ਕੀਆ, ਕਿਆ ਜਾਣੋ ਕਬੀਰ, ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ, ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ। ਕਬੀਰ ਸੁਪਨੇ ਹੂੰ ਬਰੜਾਏ ਕੈ, ਸੁਪਨੇ ਹੂੰ ਬਰੜਾਏ ਕੈ, ਸੁਪਨੇ ਹੂੰ ਬਰੜਾਏ ਕੈ, ਸੁਪਨੇ ਹੂੰ ਬਰੜਾਏ ਕੈ, ਜੇ ਮੁਖ ਨਿਕਸੈ ਰਾਮ, ਜੇ ਮੁਖ ਨਿਕਸੈ, ਕੇ ਪਗ ਕੀ ਪਾਹ ਨਹੀਂ, ਤਾ ਕੇ ਪਗ ਕੀ ਪਾਹ ਨਹੀਂ, ਤਾ ਕੇ ਪਗ ਕੀ ਪਾਹ ਨਹੀਂ, ਤਾ ਕੇ ਪਗ ਕੀ ਪਾਹ ਨਹੀਂ। ਮੇਰੇ ਤਨ ਕੋ ਚਾਮ, ਮੇਰੇ ਤਨ ਕੋ ਚਾਮ, ਮੇਰੇ ਤਨ ਕੋ ਚਾਮ, ਮੇਰੇ ਤਨ ਕੋ ਚਾਮ। ਹੁਣ ਉਹਨਾਂ ਗੁਰਮੁਖਾਂ ਦੀ ਉਦਾਹਰਣ ਦਿੰਦੇ ਹਨ ਜਿਹੜੇ ਪਹਿਲਾਂ ਜਾਗਦਿਆਂ ਦਿਨੇ ਨਾਮ ਜਪਦੇ ਹਨ, ਦਿਨੇ ਵੀ ਜਪਦੇ ਹਨ, ਸੌਣ ਤੋਂ ਪਹਿਲਾਂ ਵੀ ਨਾਮ ਜਪਦੇ ਹਨ।
ਮਨ ਦੀਆਂ ਚਾਰ ਅਵਸਥਾ ਹਨ। ਇੱਕ ਜਾਗਰਤ ਹੈ, ਜਿਸ ਤਰ੍ਹਾਂ ਅਸੀਂ ਜਾਗ ਰਹੇ ਹਾਂ। ਦੂਸਰੀ ਅਵਸਥਾ ਸੁਪਨ ਅਵਸਥਾ ਹੈ, ਜਦੋਂ ਸਰੀਰ ਸੌ ਜਾਂਦਾ ਹੈ, ਮਨ ਜਾਗਦਾ ਰਹਿੰਦਾ ਹੈ। ਦੂਜੀ ਅਵਸਥਾ ਸੁਪਨੇ ਦੀ ਹੈ। ਤੀਜੀ ਅਵਸਥਾ ਸਕੋਪਤ ਹੈ ਤੇ ਚੌਥਾ ਤੁਰਿਆ ਪਦ ਹੈ, ਗਿਆਨ ਦਾ ਪਦ ਹੈ। ਚਾਰ ਅਵਸਥਾ ਹਨ ਮਨ ਦੀਆਂ: ਜਾਗਤ, ਸੁਪਨ, ਸਕੋਪਤ, ਤੁਰਿਆ। ਤੇ ਇੱਥੇ ਭਗਤ ਕਬੀਰ ਜੀ ਆਪਣੇ ਸ਼ਲੋਕ ਦੇ ਵਿੱਚ ਵਡਿਆਈ ਦਿੰਦੇ ਹਨ ਨਾਮ ਜਪਣ ਵਾਲਿਆਂ ਨੂੰ। ਕਹਿੰਦੇ ਹਨ, ਕਬੀਰ ਸੁਪਨੇ ਹੂੰ ਬਰੜਾਏ ਕੇ। ਅਸੀਂ ਦੇਖਦੇ ਹਾਂ, ਜਦੋਂ ਵਿਅਕਤੀ ਬਹੁਤ ਗੂੜ੍ਹੀ ਨੀਂਦ ਵਿੱਚ ਸੌ ਜਾਵੇ, ਸੁੱਤਾ ਹੋਇਆ ਬੁੜਬੜਾਉਂਦਾ ਹੈ। ਅਸੀਂ ਕਹਿੰਦੇ ਹਾਂ ਬੁੜਬੜਾ ਰਿਹਾ, ਬਰੜਾ ਰਿਹਾ ਹੈ। ਸੁੱਤਾ ਵਿਅਕਤੀ ਬੁੜਬੜਾਉਂਦਾ ਹੈ। ਤੇ ਇੱਥੇ ਉਹਨਾਂ ਗੁਰਮੁਖਾਂ ਨੂੰ ਵਡਿਆਈ ਦਿੰਦੇ ਹਨ ਭਗਤ ਕਬੀਰ ਜੀ ਕਿ ਜਿਹੜਾ ਦਿਨੇ ਨਾਮ ਜਪਦਾ ਹੈ, ਜਦੋਂ ਉਹ ਰਾਤ ਨੂੰ ਸੌਂਦਾ ਹੈ, ਫਿਰ ਸੁੱਤਿਆਂ ਵੀ ਨਾਮ ਜਪਦਾ ਹੈ। ਸੁਪਨੇ ਹੂੰ ਬਰੜਾਏ ਕੇ ਜਿਹ ਮੁਖ ਨਿਕਸੈ ਰਾਮ, ਜਿਹਦੇ ਮੁਖ ਦੇ ਵਿੱਚੋਂ ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਨਿਕਲੇ। ਕੋਈ ਰਾਮ ਜਪੇ, ਦਿਨੇ ਰਾਮ ਜਪੇਗਾ, ਕੋਈ ਸਤਨਾਮ ਜਪੇ, ਸਤਨਾਮ ਜਪੇਗਾ, ਕੋਈ ਸਾਰਾ ਦਿਨ ਵਾਹਿਗੁਰੂ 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 ਦਾ ਨਾਮ ਜਪੇ, ਸੁੱਤਾ ਪਿਆ ਵੀ ਵਾਹਿਗੁਰੂ ਜਪੇਗਾ। ਤੇ ਇੱਥੇ ਬਖਸ਼ਿਸ਼ ਕਰਦੇ ਹਨ, ਕਬੀਰ ਸੁਪਨੇ ਹੂੰ ਬਰੜਾਏ ਕੈ ਜਿਹ ਮੁਖ ਨਿਕਸੈ ਰਾਮ। ਕਬੀਰ ਜੀ ਬਖਸ਼ਿਸ਼ ਕਰਦੇ ਹਨ ਜਿਹੜੇ ਕਹਿੰਦੇ ਹਨ ਸੁੱਤਿਆਂ ਵੀ ਨਾਮ ਜਪਦਾ ਹੋਵੇ, ਬੁੜਬੜਾਉਂਦੇ ਮੂੰਹ ਦੇ ਵਿੱਚੋਂ ਵੀ ਨਾਮ ਨਿਕਲੇ, ਉਸ ਦੇ ਪੈਰਾਂ ਦੇ ਵਿੱਚ ਮੈਂ ਆਪਣੇ ਸਰੀਰ ਦੇ ਚਮੜੇ ਦੀ ਚਮੜਾ ਉਤਾਰ ਕੇ ਜੋੜੇ ਬਣਾ ਕੇ ਉਸ ਦੇ ਪੈਰਾਂ ਵਿੱਚ ਪਾ ਦਿਆਂ, ਜੋ ਆਪ ਜੀ ਸ਼ਲੋਕ ਸਰਵਣ ਕਰ ਰਹੇ ਹੋ। ਤਾਂ ਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ। ਮੈਂ ਆਪਣੇ ਸਰੀਰ ਦੇ ਚਮੜੇ ਦੇ ਜੋੜੇ ਬਣਾ ਕੇ ਉਸ ਦੇ ਪੈਰਾਂ ਵਿੱਚ ਪਾ ਦਿਆਂ, ਜਿਹੜਾ ਸੁੱਤਿਆਂ ਵੀ ਨਾਮ ਜਪਦਾ ਹੈ। ਇਹ ਵਡਿਆਈ ਗੁਰਮੁਖਾਂ ਵਾਸਤੇ ਹੈ, ਜੋ ਆਪ ਜੀ ਕੀਰਤਨ ਰਾਹੀਂ ਸਰਵਣ ਕਰ ਰਹੇ ਹੋ ਜੀ। ਸੁਪਨੇ ਹੂੰ ਬਰੜਾਏ ਕੈ, ਕਬੀਰ ਸੁਪਨੇ ਹੂੰ ਬਰੜਾਏ ਕੈ, ਸੁਪਨੇ ਹੂੰ ਬਰੜਾਏ ਕੈ, ਸੁਪਨੇ ਹੂੰ ਬਰੜਾਏ ਕੈ, ਜਿਹ ਮੁਖ ਨਿਕਸੈ ਰਾਮ, ਜਿਹ ਮੁਖ ਨਿਕਸੈ ਰਾਮ, ਜਿਹ ਮੁਖ ਨਿਕਸੈ ਰਾਮ, ਜਿਹ ਮੁਖ ਨਿਕਸੈ ਰਾਮ, ਤਾ ਕੇ ਪਗ ਕੀ ਪਾਨਹੀ, ਤਾ ਕੇ ਪਗ ਕੀ ਪਾਨਹੀ। ਤਨ ਕੋ ਕਿਆ, ਮੇਰੇ ਤਨ ਕੋ ਕਿਆ, ਮੇਰੇ ਤਨ ਕੋ ਕਿਆ, ਮੇਰੇ ਤਨ ਕੋ ਕਿਆ। ਹਮ ਕੀਆ ਨ ਕਰੇਂਗੇ, ਨਾ ਕਰ ਸਕੈ ਸਰੀਰ। ਨਾ ਹਮ ਕੀਆ ਨ ਕਰੇਂਗੇ, ਨਾ ਕਰ ਸਕੈ ਸਰੀਰ। ਕਿਆ ਜਾਣੋ ਕਿਛ ਹਰਿ ਕੀਆ, ਕਿਆ ਜਾਣੋ ਕਿਛ ਹਰਿ ਕੀਆ, ਕਿਆ ਜਾਣੋ ਕਿਛ ਹਰਿ ਕੀਆ, ਕਿਆ ਜਾਣੋ ਕਿਛ ਹਰਿ ਕੀਆ। ਭਇਓ ਕਬੀਰ ਕਬੀਰ, ਭਇਓ ਕਬੀਰ।